ਸਾਨੂੰ ਬਾਅਦ ਚੁਰਾਸੀ ਦੇ ਆਗੂ ਹੁਣ ਜਾ ਕੇ ਕਿਤੇ ਮਿਲਿਆ, ਜਿਹਦੇ ਸੁਣ ਕੇ ਬੋਲਾਂ ਨੂੰ ਲੱਗੇ ਤਖਤ ਦਿੱਲੀ ਦਾ ਹਿੱਲਿਆ। ਮਾਵਾਂ ਬਿਰਲੇ ਜੰਮਦੀਆਂ ਨੇ ਜਿਹੜੇ ਕੌਮ ਨੂੰ ਹੱਕ ਦਿਵਾਉਂਦੇ, ਭਾਈ ਅੰਮ੍ਰਿਤਪਾਲ ਸਿੰਘ ਜਿਹੇ ਯੋਧੇ ਸੁੱਤੀ ਕੌਮ ਜਗਾਉਂਦੇ। ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਬਚਨ ਨੇ, ਤੇ ਵੇਖਣਾ ਹੈ ਇਸ ਵਾਰ ਜਾਗਦੀ ਜ਼ਮੀਰ ਵਾਲੇ ਕਿੰਨੇ ਕੁ ਸਰੀਰ ਨੇ। ਦਾਸ ਬੀਬੀ ਬੇਅੰਤ ਕੌਰ ਖਾਲਸਾ ਦੀ ਫਤਿਹ ਕਰੋ ਜੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਾਰ ਸਾਡੀ ਹਰ ਇੱਕ ਵੋਟ ਸਾਡੇ ਸਿੱਖ ਕੌਮ ਦੇ ਯੋਧਿਆਂ ਨੂੰ ਪੈਣੀ ਚਾਹੀਦੀ ਹੈ। ਖਡੂਰ ਸਾਹਿਬ ਤੋਂ ਕੌਣ ਖਲੋਤਾ ਜੇ? ਖਡੂਰ ਸਾਹਿਬ ਤੋਂ ਮਾਵਾਂ ਦੇ ਪੁੱਤ ਨਸ਼ਿਆਂ ਵਿੱਚ ਗਲਤਾਨ ਹੋਏ ਸਿੱਧੇ ਰਾਹੇ ਪਾਉਣ ਵਾਲਾ ਯੋਧਾ ਭਾਈ ਅੰਮ੍ਰਿਤਪਾਲ ਸਿੰਘ ਖਲੋਤਾ ਹੈ, ਤੇ ਸਾਡੀ ਵੋਟ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਣੀ ਚਾਹੀਦੀ ਹੈ। ਜੇ ਚਾਹੁੰਦੇ ਹੋ ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਜੇ ਚਾਹੁੰਦੇ ਹੋ ਸਾਡੇ ਪੁੱਤ ਜਹਾਜ਼ਾਂ ਵਿੱਚ ਚੜ੍ਹ ਚੜ੍ਹ ਕੇ ਗੈਰ ਮੁਲਕ ਵਿੱਚ ਜਾ ਕੇ ਗੋਰਿਆਂ ਦੇ ਨੌਕਰ ਨਾ ਬਣਨ, ਜੇ ਚਾਹੁੰਦੇ ਹੋ ਸਾਡੇ ਪੜ੍ਹੇ ਲਿਖੇ ਬੱਚੇ ਅੱਗੇ ਆਉਣ, ਤੇ ਇਸ ਵਾਰ ਸਾਡੀ ਵੋਟ ਹਜ਼ਾਰ ਰੁਪਏ ਬਦਲੇ ਵਿਕਣੀ ਨਹੀਂ ਚਾਹੀਦੀ। ਸਾਡੀ ਵੋਟ ਕਿਸੇ ਲਾਲਚ ਦੇ ਪਿੱਛੇ ਨਹੀਂ ਪੈਣੀ ਚਾਹੀਦੀ। ਨਸ਼ਾ ਵੰਡ ਵੰਡ ਕੇ ਜਿਹੜੇ ਵੋਟਾਂ ਮੰਗਦੇ ਨੇ, ਤੇ ਯਾਦ ਰੱਖਿਓ, ਨਸ਼ਾ ਵੰਡਣ ਤੇ ਵੋਟਾਂ ਮੰਗਣ ਵਾਲੇ ਨੂੰ ਵੋਟਾਂ ਪਾ ਕੇ ਤੁਹਾਡੇ ਬੱਚੇ ਮੁੜ ਦੁਬਾਰਾ ਨਸ਼ੇ ਵਿੱਚ ਲੱਗਣਗੇ। ਇਸ ਕਰਕੇ ਸਾਡਾ ਫਰਜ਼ ਬਣਦਾ ਹੈ ਆਪਣੀ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੀ ਖਾਤਰ ਸਹੀ ਫੈਸਲਾ ਲੈਣ ਦਾ ਸਾਡਾ ਸਮਾਂ ਹੈ, ਸਾਡਾ ਫਰਜ਼ ਬਣਦਾ ਹੈ। ਕਿਤੇ ਇਹ ਗਲਤੀ ਅਸੀਂ ਇਸ ਵਾਰ ਕਰ ਨਾ ਦਈਏ। ਬੜੀਆਂ ਸਰਕਾਰਾਂ ਤੁਸਾਂ ਨੇ ਵੇਖੀਆਂ, ਹਰ ਸਰਕਾਰ ਦੇ ਝੂਠੇ ਲਾਰੇ ਤੁਸਾਂ ਨੇ ਸੁਣੇ ਆ। ਇਸ ਵਾਰ ਮੌਕਾ ਸਿੱਖ ਕੌਮ ਦੇ ਯੋਧਿਆਂ ਨੂੰ ਦੇ ਕੇ ਦੇਖੋ। ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਲੋਤੇ ਨੇ, ਫਰੀਦਕੋਟ ਤੋਂ ਸ਼ਹੀਦ ਸਰਦਾਰ ਬੇਅੰਤ ਸਿੰਘ ਦੇ ਸੁਪੁੱਤਰ ਖਲੋਤੇ ਨੇ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਖਲੋਤੇ ਨੇ ਸੰਗਰੂਰ ਤੋਂ। ਇਸ ਵਾਰ ਸਾਡੀਆਂ ਵੋਟਾਂ ਇਹਨਾਂ ਯੋਧਿਆਂ ਨੂੰ ਹੀ ਪੈਣੀਆਂ ਚਾਹੀਦੀਆਂ ਨੇ। ਕਿਤੇ ਯਾਦ ਰੱਖਿਓ, ਕਿਤੇ ਜਾਂਦੇ ਜਾਂਦੇ ਇਹ ਮਿਹਣਾ ਨਾ ਆਪਣੇ ਆਪ ਨੂੰ ਵਜਵਾ ਲਿਓ ਕਿ ਤੁਹਾਡੇ ਕਰਕੇ ਸਾਡੇ ਸਿੱਖ ਕੌਮ ਦੇ ਯੋਧੇ ਹਾਰ ਗਏ, ਬੀਬੀ ਖਾਲੜਾ ਨੂੰ ਹਰਾਇਆ ਸੀ। ਇਹ ਮਿਹਣਾ ਸਾਰੀ ਜ਼ਿੰਦਗੀ ਤੁਹਾਡੇ ਸਿਰ ਰਹਿਣਾ ਸੀ, ਪਰ ਦੂਜਾ ਸਮਾਂ ਆ ਗਿਆ ਇਹ ਦਾਗ ਧੋਣ ਦਾ। ਇਹ ਦਾਗ ਧੋ ਦਿਓ ਇਸ ਵਾਰ ਵੋਟਾਂ ਪਾ ਕੇ ਯੋਧਿਆਂ ਨੂੰ। ਜਿਹੜੇ ਲੋਕ ਕਹਿੰਦੇ ਨੇ ਕਿ ਸਾਡੀ ਪੰਜਾਬ ਦੀ ਧਰਤੀ ਤੇ ਹੁਣ ਕੁਝ ਨਹੀਂ ਬਚਿਆ, ਜਿਹੜੇ ਇਸ ਧਰਤੀ ਨੂੰ ਕਹਿ ਰਹੇ ਨੇ ਵੀ ਇਹ ਨਸ਼ਿਆਂ ਦੀ ਧਰਤੀ ਹੈ, ਕੋਈ ਉੱਡਦਾ ਪੰਜਾਬ ਕਹਿੰਦਾ ਹੈ ਤੇ ਕੋਈ ਗੰਦ ਦੇ ਗੀਤ ਗਾ ਕੇ ਸਾਡੇ ਪੰਜਾਬ ਦਾ ਜਿਹੜਾ ਸੱਭਿਆਚਾਰ ਹੈ, ਸੋਨੇ ਵਰਗੀ ਚਿੜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਦੁਬਾਰਾ ਆ ਜੇ, ਜੇ ਚਾਹੁੰਦੇ ਹੋ ਨਾ, ਇਸ ਧਰਤੀ ਦੇ ਉੱਤੇ ਸਾਡੇ ਗੁਰੂ ਸਾਹਿਬਾਨ ਨੇ ਦੋ ਸੌ ਉਨਤਾਲੀ ਸਾਲ ਹੱਥੀਂ ਸੇਵਾ ਕੀਤੀ। ਸਾਡੇ ਗੁਰੂ ਸਾਹਿਬਾਨ ਨੇ ਇਸ ਧਰਤੀ ਦੇ ਉੱਤੇ ਬਾਣੀ ਦਾ ਉਚਾਰਨ ਕੀਤਾ। ਸਾਡੇ ਸਾਹਿਬਜ਼ਾਦਿਆਂ ਦਾ ਰੱਤ ਡੁੱਲਿਆ, ਸਾਡੇ ਯੋਧਿਆਂ ਦਾ ਰੱਤ ਡੁੱਲਿਆ। ਇਸ ਧਰਤੀ ਤੇ ਡੁੱਲੇ ਹੋਏ ਰੱਤ ਦਾ ਮੁੱਲ ਪਾ ਲਈਏ, ਇਸ ਵਾਰ ਸਮਾਂ ਸੰਭਾਲ ਲਈਏ, ਇਹ ਸੋਹਣਾ ਪੰਜਾਬ ਮੁੜ ਸੁਰਜੀਤ ਹੋਵੇ, ਹਰ ਘਰ ਦੇ ਵਿੱਚੋਂ ਸਤਿਗੁਰਾਂ ਮਹਾਰਾਜ ਦੀ ਬਾਣੀ ਦਾ ਜਾਪ ਸਾਡੇ ਕੰਨਾਂ ਵਿੱਚ ਸੁਣਾਈ ਦੇਵੇ, ਸਾਡੇ ਬੱਚੇ ਮੁੜ ਬਗਾਨੇ ਮੁਲਕਾਂ ਵਿੱਚੋਂ ਇਸ ਧਰਤੀ ਤੇ ਆਉਣ, ਨਸ਼ਿਆਂ ਵਿੱਚ ਖੁੱਭੇ ਹੋਏ ਨੌਜਵਾਨ ਗੁਰਸਿੱਖੀ ਵੱਲ ਚੱਲਣ ਤੇ ਇਸ ਵਾਰ ਸਾਨੂੰ ਸਹੀ ਫੈਸਲਾ ਲੈਣਾ ਪੈਣਾ। ਝੂਠੇ ਲਾਰੇ ਲਾਉਣ ਵਾਲਿਆਂ ਨੂੰ ਵੇਖ ਚੁੱਕੇ ਹੋ, ਇਸ ਵਾਰ ਇੱਕ ਮੌਕਾ ਇਹਨਾਂ ਯੋਧਿਆਂ ਨੂੰ ਜ਼ਰੂਰ ਦੇਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਜਿਹੜੇ ਲੋਕ ਸਵਾਲ ਕਰਦੇ ਨੇ ਵੀ ਜੇ ਸੰਵਿਧਾਨ ਨੂੰ ਮੰਨਦੇ ਨਹੀਂ ਤੇ ਸੰਵਿਧਾਨ ਦੇ ਵਿੱਚ ਖਲੋ ਕੇ ਵੋਟਾਂ ਕਿਉਂ ਮੰਗ ਰਹੇ ਆ, ਯਾਦ ਕਰਿਓ ਉਹ ਸਮਾਂ ਮਹਾਰਾਜਾ ਰਣਜੀਤ ਸਿੰਘ ਦਾ, ਜਿਹਦੇ ਰਾਜ ਦੇ ਅੰਦਰ ਉਹ ਰਾਜਾ ਸੀ ਤੇ ਜਥੇਦਾਰ ਸੀ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ, ਜਿਹਦੇ ਰਾਜ ਦੇ ਅੰਦਰ ਯੋਧੇ ਸੀ ਸਰਦਾਰ ਹਰੀ ਸਿੰਘ ਨਲੂਏ ਵਰਗੇ, ਜਿਹਦੇ ਰਾਜ ਦੇ ਅੰਦਰ ਯੋਧੇ ਸੀ ਸਰਦਾਰ ਸ਼ਾਮ ਸਿੰਘ ਅਟਾਰੀ ਵਰਗੇ। ਪਰ ਸਮਾਂ ਏ ਸਾਡੇ ਹੱਥ ਦੇ ਵਿੱਚ ਕਮਾਂਡ ਆ ਜਾਵੇ, ਸਾਡੀ ਕੌਮ ਦੇ ਵਿੱਚ ਯੋਧੇ ਹੈ, ਸਾਨੂੰ ਵੀ ਇਸ ਰਾਜਨੀਤੀ ਦੇ ਵਿੱਚ ਪੈਰ ਧਰਨਾ ਪੈਣਾ ਆਪਣੇ ਹੱਕ ਲੈਣ ਵਾਸਤੇ। ਕਈ ਵਾਰੀ ਸਮੇਂ ਦੀ ਰਾਜਨੀਤੀ ਦੇ ਨਾਲ ਖੇਡਣਾ ਪੈਂਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਬਵੰਜਾ ਬਚਨ ਨੇ, ਉਹਨਾਂ ਬਵੰਜਾ ਬਚਨਾਂ ਦੇ ਵਿੱਚ ਮਹਾਰਾਜ ਦਾ ਇੱਕ ਬਚਨ ਹੈ ਕਿ ਹਰ ਇੱਕ ਗੁਰਸਿੱਖ ਨੇ ਰਾਜਨੀਤੀ ਦੀ ਸਮਝ ਰੱਖਣੀ ਹੈ। ਤੇ ਸਾਡਾ ਆ ਜਿਹੜਾ ਸਮਾਂ ਹੈ, ਇਹ ਸਮਾਂ ਮੰਗ ਕਰ ਰਿਹਾ ਹੈ ਕਿ ਸਾਡੇ ਨੌਜਵਾਨ ਗੁਰਸਿੱਖ ਯੋਧੇ ਰਾਜਨੀਤੀ ਵਿੱਚ ਆਉਣ। ਜੇ ਆਪਣੇ ਹੱਕ ਲੈਣੇ ਆ ਤੇ ਬਰਾਬਰ ਖਲੋ ਕੇ ਲਵਾਂਗੇ, ਕਿਸੇ ਦੇ ਪੈਰਾਂ ਵਿੱਚ ਬੈਠ ਕੇ ਹੱਕ ਨਹੀਂ ਲਵਾਂਗੇ। ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਸਮੇਂ ਦੀ ਸਮੇਂ ਦੀ ਨਬਜ ਪਛਾਣ ਲਿਓ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਵਾਸਤਾ ਜੇ ਤੁਹਾਨੂੰ ਸਾਰਿਆਂ ਨੂੰ, ਉਹਨਾਂ ਮਾਵਾਂ ਦਾ ਵਾਸਤਾ ਜਿਨ੍ਹਾਂ ਮਾਵਾਂ ਦੇ ਪੁੱਤ ਨਸ਼ਿਆਂ ਵਿੱਚ ਮਰ ਗਏ ਨੇ, ਸਿਵਿਆਂ ਦੇ ਵਿੱਚ ਸੜ ਕੇ ਸਵਾਹ ਹੋ ਗਏ, ਉਹਨਾਂ ਮਾਵਾਂ, ਉਹਨਾਂ ਭੈਣਾਂ, ਉਹਨਾਂ ਭਰਾਵਾਂ ਦਾ ਵਾਸਤਾ ਤੁਹਾਨੂੰ, ਸਤਿਗੁਰੂ ਮਹਾਰਾਜ ਜੀ ਦਾ ਵਾਸਤਾ, ਇਸ ਵਾਰ ਵੋਟਾਂ ਉਹਨਾਂ ਯੋਧਿਆਂ ਨੂੰ ਪਾ ਕੇ ਜਿਤਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।